Dainik Savera ਤੇ ਮੈਂ ਹਾਂ ਸਰਵਣ ਸਿੰਘ ਘੁਮਾਣ। ਅੱਜ ਸਾਡੇ ਨਾਲ ਨੇ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਸ਼੍ਰੀ ਹਰਗੋਬਿੰਦਪੁਰ ਤੋਂ ਨਗਰ ਕੌਂਸਲ ਦੇ ਪ੍ਰਧਾਨ।
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਨਵਦੀਪ ਸਿੰਘ ਜੀ ਪੰਨੂ, ਜਿਨ੍ਹਾਂ ਨੇ ਬੜੀ ਸ਼੍ਰੀ ਹਰਗੋਬਿੰਦਪੁਰ ਦੀ ਡਿਵੈਲਪਮੈਂਟ ਕੀਤੀ ਆ। ਉਹਨਾਂ ਕੋਲ ਜਾਣਾਂਗੇ ਕਿ ਹੁਣ ਤੱਕ ਕਿਹੜੇ ਕਿਹੜੇ ਪ੍ਰੋਜੈਕਟ ਜਿਹੜੇ ਆ ਉਹ ਲਿਆਂਦੇ ਗਏ।
ਧੰਨਵਾਦ ਜੀ ਤੁਹਾਡਾ ਇੱਥੇ ਆਉਣ ਤੇ ਮੈਂ ਧੰਨਵਾਦ ਕਰਦਾ। ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਜਿਹੜੇ ਪ੍ਰੋਜੈਕਟ ਦੀ ਤੁਸੀਂ ਗੱਲ ਕਰਦੇ ਹੋ, ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਸਾਡੇ ਜਿਹੜੇ ਤਲਵਾੜਾ ਵਿਖੇ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਕੁਝ ਸੰਤੋਖਪੁਰ ਤੇ ਕੁਝ ਸਾਰਾ ਹੀ ਤਲਵਾੜੇ ਦੇ ਵਿੱਚ ਜਿਹੜਾ ਪੀਣ ਵਾਲੇ ਪਾਣੀ ਦੀ ਬੜੀ ਦਿੱਕਤ ਸੀਗੀ, ਜਿਹਦਾ 2 ਕਰੋੜ 48 ਲੱਖ ਰੁਪਏ ਦੀ ਲਾਗਤ ਦੇ ਨਾਲ ਵਾਟਰ ਸਪਲਾਈ ਦੀਆਂ ਪਾਈਪ ਜਿਹੜੀਆਂ ਉਹ ਪਾਈਆਂ ਗਈਆਂ। ਇਵੇਂ ਹੀ ਉੱਥੇ ਇੱਕ ਟਿਊਬਵੈੱਲ ਪਾਸ ਹੋਇਆ, ਜਿਹੜਾ ਠੇਕੇਦਾਰ ਦੀ ਕਮੀ ਕਾਰਨ ਕੰਮ ਜਿਹੜਾ ਲੇਟ ਹੋ ਗਿਆ, ਉਹ ਦੁਬਾਰਾ ਟੈਂਡਰ ਲਾ ਦਿੱਤਾ ਗਿਆ। ਤਕਰੀਬਨ 30 ਲੱਖ ਰੁਪਏ ਦੀ ਲਾਗਤ ਦੇ ਨਾਲ ਟਿਊਬਵੈੱਲ ਆ ਜਿਹੜਾ ਉਹ ਤਲਵਾੜਾ ਵਿਖੇ ਲਾ ਕੇ ਦੇ ਰਹੇ ਆ। ਇਵੇਂ ਹੀ ਬੱਸ ਸਟੈਂਡ ਸ਼੍ਰੀ ਹਰਗੋਬਿੰਦਪੁਰ ਦਾ ਜਿਹੜਾ ਕੰਮ ਚੱਲ ਰਿਹਾ, ਤਕਰੀਬਨ ਹੁਣ ਤੱਕ ਜਿਹੜਾ ਬੱਸ ਸਟੈਂਡ ਸ਼੍ਰੀ ਹਰਗੋਬਿੰਦਪੁਰ ਦਾ ਕੰਮ ਆ, ਉਹ ਤਕਰੀਬਨ 1 ਕਰੋੜ 60 ਕੁ ਲੱਖ ਰੁਪਏ ਦੇ ਲਗਭਗ ਹੋ ਚੁੱਕਿਆ, 1.5 ਕਰੋੜ ਤੋਂ ਅਬਵ ਹੋ ਗਿਆ। ਬਾਕੀ 2 ਕਰੋੜ 40 ਲੱਖ ਦਾ ਪ੍ਰੋਜੈਕਟ ਆ ਜਿਹੜਾ 3 ਕੁ ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਕੰਪਲੀਟ ਹੋ ਜਾਣਾ। ਇਵੇਂ ਜਿਵੇਂ ਗੈਸ ਪਾਈਪ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਗੈਸ ਪਾਈਪ ਦੇ ਜਿਹੜੇ ਪ੍ਰੋਜੈਕਟ ਵਾਲੇ ਵੱਡੇ ਵੱਡੇ ਸ਼ਹਿਰਾਂ 'ਚ ਪੈਣੇ ਬਾਕੀ ਨੇ। ਸ਼੍ਰੀ ਹਰਗੋਬਿੰਦਪੁਰ ਦੇ ਵਿੱਚ 1 ਕਰੋੜ ਦੀ ਲਾਗਤ ਦੇ ਨਾਲ ਜਿਹੜਾ ਅਸੀਂ ਉਹਦਾ ਗੈਸ ਪਾਈਪਲਾਈਨ ਦਾ ਜਿਹੜਾ ਹੈ, ਘਰੋਂ ਘਰ ਜਿਹੜੀ ਗੈਸ ਪਾਈਪਲਾਈਨ ਆ ਉਹ ਸਾਰਿਆਂ ਨੂੰ ਜਿਹੜੀ ਪਾ ਕੇ ਆ ਅਸੀਂ ਦੇ ਰਹੇ ਹਾਂ। ਇਵੇਂ ਸ਼ਹਿਰ ਦੇ ਵਿੱਚ ਬਹੁਤ ਸਾਰੇ ਹੋਰ ਪ੍ਰੋਜੈਕਟ ਨੇ ਜਿਹੜੇ ਆਏ ਨੇ, ਜਿਹੜੇ ਅਸੀਂ ਇੱਥੇ ਲਿਆ ਕੇ ਲੋਕਾਂ ਨੂੰ ਦਿੱਤੇ ਨੇ, ਤੇ ਬਹੁਤ ਸਾਰੇ ਪ੍ਰੋਜੈਕਟ ਐਵੇਂ ਦੇ ਉਹ ਆਉਣੇ ਨੇ ਜਿਹੜੇ ਹਲੇ ਪ੍ਰੋਸੈਸ ਚੱਲ ਰਿਹਾ ਜਾਂ ਜਿਨ੍ਹਾਂ ਦੇ ਟੈਂਡਰ ਲੱਗੇ ਹੋਏ ਨੇ ਜਾਂ ਜਿਹੜੇ ਕੰਮ ਹਲੇ ਹੋਣੇ ਨੇ। ਬਹੁਤ ਸਾਰੇ ਐਵੇਂ ਦੇ ਕੰਮ ਨੇ ਜਿਹੜੇ ਹੋਣ ਵਾਲੇ ਬਾਕੀ ਨੇ।
ਇਹਦਾ ਕੀ ਕਾਰਨ ਸੀ ਕਿ ਪਹਿਲਾਂ ਇੰਨੀਆਂ ਸਰਕਾਰਾਂ ਆਈਆਂ ਤੇ ਸ਼੍ਰੀ ਹਰਗੋਬਿੰਦਪੁਰ ਦੀ ਡਿਵੈਲਪਮੈਂਟ ਨਹੀਂ ਹੋ ਸਕੀ ਤੇ ਹੁਣ ਇੰਨੀ ਜੰਗੀ ਪੱਧਰ ਤੇ ਹੋ ਰਹੀ ਹੈ?
ਦੇਖੋ, ਹਮੇਸ਼ਾ ਹੀ ਸ਼ਹਿਰ ਦੀ ਡਿਵੈਲਪਮੈਂਟ ਜਿਹੜੀ ਆ, ਮੈਂ ਸਰਕਾਰਾਂ ਨੂੰ ਦੋਸ਼ ਦੇਣ ਤੋਂ ਪਹਿਲਾਂ ਇੱਕ ਗੱਲ ਜ਼ਰੂਰ ਕਰੂੰਗਾ ਕਿ ਡਿਵੈਲਪਮੈਂਟ ਜਿਹੜੀ ਸ਼੍ਰੀ ਹਰਗੋਬਿੰਦਪੁਰ ਸ਼ਹਿਰ ਦੀ ਹੈ, ਉਹਦੀ ਡਿਵੈਲਪਮੈਂਟ ਨਗਰ ਕੌਂਸਲ ਦੇ ਪ੍ਰਧਾਨ ਨੇ, ਨਗਰ ਕੌਂਸਲ ਦੇ ਕੌਂਸਲਰ ਸਾਹਿਬਾਨਾਂ ਨੇ ਕਰਨੀ ਹੁੰਦੀ, ਕਿਉਂਕਿ ਲੋਕ ਆਪਣੀ ਇੱਕ ਨਗਰ ਕੌਂਸਲ ਇੱਕ ਮਿੰਨੀ ਸਰਕਾਰ ਆ, ਇੱਕ ਸ਼ਹਿਰ ਦੀ ਸਰਕਾਰ ਜਿਹੜੀ ਉਹ ਚੁਣੀ ਜਾਂਦੀ ਹੈ। ਇਸ ਲਈ ਸਰਕਾਰ ਤੋਂ ਪਹਿਲਾਂ ਇਹ ਜ਼ਿੰਮੇਵਾਰੀ ਨਗਰ ਕੌਂਸਲ ਪ੍ਰਧਾਨ ਦੀ ਔਰ ਕੌਂਸਲਰ ਸਾਹਿਬਾਨਾਂ ਦੀ ਬਣਦੀ ਹੈ। ਔਰ ਇੱਥੇ ਜਿੰਨੇ ਵੀ ਪਹਿਲੇ ਪ੍ਰਧਾਨ ਆਏ ਆ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਜੇ ਮੈਂ ਗੱਲ ਕਰਾਂ ਡਿਵੈਲਪਮੈਂਟ ਤਾਂ ਕੀ ਹੋਣੀ ਸੀਗੀ, ਇੱਥੇ ਕਾਲੀ ਮਾਤਾ ਦਾ ਮੰਦਿਰ ਆ ਸਾਡੇ, ਉਹਦਾ ਤਲਾਬ ਬੁਲਾ ਦਿੱਤਾ ਗਿਆ। ਗਊ ਘਾਟ ਦਾ ਜਿਹੜੀ ਸਾਡੇ ਉੱਤੇ ਸੀਗੀ, ਉਹਦੇ ਤਾਂ ਕੇ ਉੱਤੇ ਬਿਨਾਂ ਨਕਸ਼ਾ ਪਾਸ ਹੋਏ ਇੱਕ ਤਗੜੇ ਤਗੜੇ ਮਾਲ ਬਣ ਗਏ ਨੇ, ਜਿਹੜਾ ਇੱਕ ਕਮਰਾ ਕਿਸੇ ਗਰੀਬ ਨੇ ਪਾਉਣਾ ਹੋਣ ਤੇ ਅਸੀਂ ਕਮੇਟੀ ਵਾਲੇ ਉੱਥੇ ਪਹੁੰਚ ਜਾਂਦੇ, ਸਾਨੂੰ ਨਕਸ਼ਾ ਦਿਓ। ਔਰ ਇੱਕ ਏਡੀ ਵੱਡੀ ਬਿਲਡਿੰਗ ਜਿਹੜੀ ਉੱਥੇ ਇੱਕ ਮਾਲ ਦੇ ਰੂਪ 'ਚ ਬਣੀ ਹੋਈ ਹੈ, ਉਹਦਾ ਬਿਨਾਂ ਨਕਸ਼ਿਓਂ ਪਾਸ ਤੇ ਇਦਾਂ ਦੇ ਕਬਜ਼ੇ 'ਚ ਬਾਬੇ ਸ਼੍ਰੀ ਚੰਦ ਜੀ ਦਾ ਗੁਰਦੁਆਰਾ ਸਾਹਿਬ ਸੀਗਾ ਸਾਡੇ ਉੱਥੇ ਸ਼੍ਰੀ ਹਰਗੋਬਿੰਦ ਤੇ, ਉਹ ਕਬਜ਼ਾ ਜਿਹੜਾ ਆਪਣੇ ਚਹੇਤਿਆਂ ਨੂੰ ਕਰਾ ਕੇ ਆਪਦੇ ਪ੍ਰਧਾਨ, ਸਾਬਕਾ ਪ੍ਰਧਾਨ ਨੇ ਆਪਦੇ ਬੇਟੇ ਦੇ ਨਾਂ ਤੇ ਕਰਕੇ ਗਲਤ ਦਸਤਾਵੇਜ਼ ਬਣਾ ਕੇ ਤੇ ਆਪਦੇ ਡਰਾਈਵਰ ਨੂੰ ਉੱਥੇ ਕਿਰਾਏ ਤੇ ਜਿਹੜਾ ਰੱਖਿਆ ਹੋਇਆ। ਇਸ ਲਈ ਡਿਵੈਲਪਮੈਂਟ ਜਿਹੜੀ ਕਰਨੀ ਆ, ਜਿੰਨਾ ਚਿਰ ਨੀਅਤ ਨਹੀਂ, ਡਿਵੈਲਪਮੈਂਟ ਕਿੱਥੋਂ ਹੋ ਸਕਦੀ ਆ? ਅੱਜ ਤੁਸੀਂ ਸ਼੍ਰੀ ਹਰਗੋਬਿੰਦਪੁਰ ਸ਼ਹਿਰ ਦੀ ਮੈਂ ਗੱਲ ਕਰਦਾ ਤੇ ਤੁਸੀਂ ਸੜਕਾਂ ਰੋਡਾਂ ਦੇ ਹਾਲਾਤ ਵੇਖੋ। ਅੱਜ ਤੱਕ ਕੋਈ ਰੋਡ ਐਵੇਂ ਦੀ ਬਣੀ ਸੀ ਸ਼੍ਰੀ ਹਰਗੋਬਿੰਦਪੁਰ 'ਚ? ਤਾਂ ਲੋਕ ਲੰਘਣਾ ਪਸੰਦ ਨਹੀਂ ਸੀ ਕਰਦੇ ਰੋਡਾਂ ਦੇ ਆਸੇ-ਪਾਸੇ। ਮੇਨ ਬਾਜ਼ਾਰ ਦੇ ਵਿੱਚ ਜੇ ਗੱਲ ਕਰਾਂ, ਹਨੂੰਮਾਨ ਚੌਂਕ ਦੇ ਵਿੱਚ ਦੇਖੋ ਕਿਵੇਂ ਦੀ ਪਾਰਕਿੰਗ ਆ, ਜਿੱਥੇ ਕਿਸੇ ਦਾ ਖੜਨ ਨੂੰ ਦਿਲ ਨਹੀਂ ਸੀ ਕਰਦਾ। ਐਵੇਂ ਹੀ ਸ਼੍ਰੀ ਹਰਗੋਬਿੰਦਪੁਰ ਜਦੋਂ ਹਨੂੰਮਾਨ ਚੌਂਕ ਤੋਂ ਚੁੰਗੀ ਵਾਲੇ ਚੌਂਕ ਨੂੰ ਜਾਈਦਾ, ਜਿਹਦਾ ਨਾਮ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਏ ਦੇ ਨਾਮ ਤੇ ਰੱਖਿਆ, ਉੱਥੇ ਮਹਾਰਾਜ ਸਾਹਿਬ ਦਾ ਬੁੱਤ ਲਾ ਕੇ ਬਹੁਤ ਵਧੀਆ ਤਰੀਕੇ ਨਾਲ ਅਸੀਂ ਬਣਾਉਣਾ ਚਾਹੁੰਦੇ ਸੀ, ਪਰ ਇਹਨਾਂ ਵਿਰੋਧੀਆਂ ਦੀਆਂ ਕੁਝ ਕਾਗਜ਼ ਗਲਤ ਹਰਕਤਾਂ ਕਰਕੇ ਜਾਂ ਦਖਲਅੰਦਾਜ਼ੀ ਕਰਕੇ ਜਿਹੜਾ ਹਾਲੇ ਨਹੀਂ ਬਣ ਪਾਇਆ। ਜ਼ਰੂਰ ਜਲਦੀ ਬਣੂ। ਤੁਸੀਂ ਉੱਥੇ ਦੇਖੋਗੇ ਰੋਡ ਦੇ ਨਾਲ ਕਿਵੇਂ ਇੰਟਰਲੌਕ ਟਾਈਲਾਂ ਲਾ ਕੇ ਰੋਡ ਚੌੜੇ ਕੀਤੇ ਗਏ ਨੇ ਤੇ ਇੱਕ ਨੰਬਰ ਦੇ ਰੋਡ ਜਿਹੜੇ ਸਾਰੇ ਹੀ ਸ਼੍ਰੀ ਹਰਗੋਬਿੰਦਪੁਰ ਦੇ ਬਣਾਏ ਨੇ। ਚਾਹੇ ਬੀਡੀਓ ਦਫ਼ਤਰ ਦੇ ਰੋਡ ਵਾਲੀ ਗੱਲ ਕਰ ਲਈਏ, ਚਾਹੇ ਸੰਤੋਖਪੁਰ ਦੀ ਗੱਲ ਕਰ ਲਈਏ, ਚਾਹੇ ਮੇਨ ਬਾਜ਼ਾਰ ਦੀ ਗੱਲ ਕਰ ਲਈਏ, ਚਾਹੇ ਗੁਰਦਾਸਪੁਰ ਰੋਡ ਦੀ ਗੱਲ ਕਰ ਲਈਏ, ਚਾਹੇ ਅੰਮ੍ਰਿਤਸਰ ਰੋਡ ਦੀ ਗੱਲ ਕਰ ਲਈਏ, ਜਿਹਦੇ ਵਿੱਚ ਮੈਂ ਸਮਝਦਾ ਕਿ ਤਿੰਨ ਰੋਡਾਂ ਬਣਨੀਆਂ ਬਾਕੀ ਨੇ, ਬਟਾਲਾ ਰੋਡ, ਤਲਵਾੜਾ ਰੋਡ ਤੇ ਬਾਬਾ ਜਾਨੀ ਸ਼ਾਹ ਰੋਡ। ਤਿੰਨ ਰੋਡਾਂ ਜਿਹੜੀਆਂ ਬਣਨ ਵਾਲੀਆਂ ਬਾਕੀ ਨੇ, ਉਹ ਵੀ ਆਉਣ ਵਾਲੇ ਦਿਨਾਂ 'ਚ ਜਲਦੀ ਜਿਹੜੀਆਂ ਬਣਾ ਦਿੱਤੀਆਂ ਜਾਣਗੀਆਂ।
ਜਿਸ ਤਰ੍ਹਾਂ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਉਹ ਆਪਣੀਆਂ ਪੁਰਾਣੀਆਂ ਵਿਰਾਸਤਾਂ ਜਿਹੜੀਆਂ ਵਾ ਉਹ ਢਹਿ ਢੇਰੀ ਹੋਣ ਡਈਆਂ, ਉਹਦੇ ਬਾਰੇ ਕੋਈ ਕਰੋਗੇ?
ਬਿਲਕੁਲ ਕਰਾਂਗੇ ਜੀ। ਐਵੇਂ ਹੀ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਮਹਿਲ ਆ, ਜਿਹੜੇ ਕਿ ਸਾਡਾ ਸ਼ਹਿਰ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਦੀ ਰਾਜਧਾਨੀ ਸੀ, ਔਰ ਇਹਨਾਂ ਲੋਕਾਂ ਨੇ ਉੱਥੇ ਜੇ ਕੋਈ ਸੰਸਥਾ ਕੰਮ ਕਰਨਾ ਚਾਹੁੰਦੀ, ਉਹਨੂੰ ਨਹੀਂ ਕਰਨ ਦਿੱਤਾ ਗਿਆ, ਕਿਉਂਕਿ ਇਹਨਾਂ ਦਾ ਪਰਸਨਲ ਇੰਟਰਸਟ ਸੀਗਾ ਵੀ ਸਾਨੂੰ ਕੀ ਮਿਲਦਾ। ਐਵੇਂ ਹੀ ਮੈਂ ਗੱਲ ਕਰਾਂ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਏ ਦਾ ਮਹਿਲ ਸਾਹਿਬ, ਮਹਿਲ ਦੀ, ਤਾਂ ਤੁਸੀਂ ਸ਼੍ਰੀ ਹਰਗੋਬਿੰਦਪੁਰ ਦੇਖੋ ਆ ਕੇ ਜੱਸਾ ਸਿੰਘ ਰਾਮਗੜ੍ਹੀਆ ਮਹਿਲ ਦਾ ਕਿਤੇ ਤਾਂ ਇੰਟਰਵਿਊ ਕਰਨ ਦਾ ਮੌਕਾ ਮਿਲਿਆ, ਜਾ ਕੇ ਦੇਖਿਓ ਕਿੰਨੇ ਵਧੀਆ ਤਰੀਕੇ ਨਾਲ। ਬੇਸ਼ੱਕ ਉਹ 'ਚ ਨਗਰ ਕੌਂਸਲ ਪੈਸਾ ਨਹੀਂ ਲਾ ਰਹੀ, ਪਰ ਨਗਰ ਕੌਂਸਲ ਕੋਈ ਰੁਕਾਵਟ ਨਹੀਂ ਬਣੀ। ਨਗਰ ਕੌਂਸਲ ਉਹ ਸੰਸਥਾ ਦਾ ਸਾਥ ਦੇ ਰਹੀ ਹੈ ਔਰ ਉਹਨਾਂ ਦੇ ਨਾਲ ਲੱਗ ਕੇ ਜਿਹੜਾ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦਾ ਵਧੀਆ ਮਹਿਲ ਬਣਾਇਆ ਜਾ ਰਿਹਾ। ਐਵੇਂ ਹੀ ਇੱਕ ਚਿੱਤਰਕਾਰ ਜਿਹੜੇ ਹੋਏ ਨੇ ਸੋਭਾ ਸਿੰਘ ਜੀ, ਸਾਡੇ ਸ਼੍ਰੀ ਹਰਗੋਬਿੰਦਪੁਰ ਦੇ ਜੰਪਲ ਆ, ਔਰ ਦੇਖੋ ਕਿੱਡੇ ਮਹਾਨ ਚਿੱਤਰਕਾਰ ਹੋਏ ਨੇ। ਔਰ ਇਹਨਾਂ ਲੋਕਾਂ ਨੇ ਜਿਹੜੇ ਸਾਡੇ ਸ਼ਹਿਰ ਦੇ ਇੱਥੇ ਕੁਝ ਕੁ ਜਿਹੜੇ ਇੱਕ ਕਰਪਟ ਲੋਕ ਇੱਥੇ ਕਾਬਜ਼ ਰਹੇ ਨੇ, ਉਹਨਾਂ ਵੱਲੋਂ ਉਹਨਾਂ ਦੀ ਜਿਹੜੀ ਇੱਕ ਸੋਭਾ ਸਿੰਘ ਆਰਟ ਗੈਲਰੀ ਬਣੀ ਹੋਈ ਸੀ, ਉਹਦੀਆਂ ਪਿਕਚਰਸ ਇੰਨੀਆਂ ਮਹਿੰਗੀਆਂ ਮਹਿੰਗੀਆਂ, ਉਹਨਾਂ ਦੀਆਂ ਤਸਵੀਰਾਂ, ਪੇਂਟਿੰਗਸ ਜੋ ਉਹਨਾਂ ਬਣਾਈਆਂ ਸੀ, ਇਹਨਾਂ ਲੋਕਾਂ ਨੇ ਵੇਚ ਦਿੱਤੀਆਂ ਔਰ ਉਸ ਜਗ੍ਹਾ ਤੇ ਪਹਿਲਾਂ ਤਹਿਸੀਲ ਦਾ ਕਬਜ਼ਾ ਕਰਾ ਦਿੱਤਾ ਗਿਆ ਤੇ ਹੁਣ ਉਸ ਕੰਪਲੈਕਸ ਦੇ ਵਿੱਚ ਉਸ ਜਿਹੜੀ ਗੈਲਰੀ ਆ ਉਹਦੇ ਵਿੱਚ ਡੀਐਸਪੀ ਸਾਹਿਬ ਦਾ ਦਫ਼ਤਰ ਆ, ਜਿਹਨੂੰ ਚੁਕਾਉਣ ਲਈ ਸਾਡੀ ਨਗਰ ਕੌਂਸਲ ਆਉਣ ਵਾਲੇ ਦਿਨਾਂ ਦੇ ਵਿੱਚ ਚੁਕਾਉਣ ਲਈ ਔਰ ਉਸ ਜਗ੍ਹਾ ਤੇ ਦੁਬਾਰਾ ਸੋਭਾ ਸਿੰਘ ਜੀ ਦੀ ਆਰਟ ਗੈਲਰੀ ਬਣਾਉਣ ਲਈ ਜਿਹੜੀ ਆ ਉਹ ਪਹਿਲ ਕਦਮੀ ਕਰੂਗੀ, ਉਹਦੇ ਵਾਸਤੇ ਕੰਮ ਕਰਦੀ ਦਿਖਾਈ ਦਿੱਤੀ।
ਇਹ ਸਨ ਨਵਦੀਪ ਸਿੰਘ ਜੀ ਪੰਨੂ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਧੰਨਵਾਦ।